ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਹੋ ਗਿਆ ਮਾਰਨਿੰਗ ਦਾ ਟਾਈਮ ਤੇ ਸਵੇਰੇ ਦੇ ਵੱਜੇ ਆ 8:30 ਤੇ ਆਪਾਂ ਲੱਗੇ ਹੁਣ ਸਾਗ ਨੂੰ ਤੜਕਾ ਲਾਉਣ ਵਾਸਤੇ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਸਾਗ ਨੂੰ ਘਰ ਵਿੱਚ ਤੜਕਾ ਕਿਵੇਂ ਲਾਈਦਾ ਹੈ। ਚਲੋ ਜੀ, ਆਪਾਂ ਨੇ ਇੱਧਰ ਸਾਰੀ ਤਿਆਰੀ ਕਰ ਲਿੱਤੀ ਹੈ ਤੇ ਆਪਾਂ ਤੁਹਾਨੂੰ ਸਾਰਾ ਹੀ ਸਮਾਨ ਦਿਖਾਉਨੇ ਆ। ਦੇਖੋ, ਇੱਧਰ ਆਪਾਂ ਨੇ ਨਾ ਪਿਆਜ਼ ਕੱਟ ਲਿਆ ਹੈ ਤੇ ਇੱਧਰ ਹੈਗਾ ਆਪਣੇ ਕੋਲ ਲਸਣ ਹੈ, ਇਹ ਹੈਗਾ ਅਦਰਕ ਤੇ ਦੋ ਲੱਤੀਆਂ ਨੇ ਆਪਾਂ ਨੇ ਹਰੀਆਂ ਮਿਰਚਾਂ। ਇਹ ਇੰਨੀਆਂ ਜ਼ਿਆਦਾ ਨਾ ਤਿੱਖੀਆਂ ਨਾ, ਬਹੁਤ ਜ਼ਿਆਦਾ ਤਿੱਖੀਆਂ ਨੇ। ਤੇ ਇੱਧਰ ਆਪਾਂ ਨੇ ਰੱਖਿਆ ਹੈ ਫਰਾਈ ਪੈਨ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਜਿਹੜਾ ਆਪਾਂ ਨੇ ਸਾਗ ਨੂੰ ਤੜਕਾ ਲਾਉਣਾ ਨਾ, ਆਪਾਂ ਨੇ ਕਿਹੜੇ ਤੇਲ ਦਾ ਲਾਉਣਾ? ਇਹ ਲਾਉਣਾ ਆਪਾਂ ਨੇ ਸਰੋਂ ਦੇ ਤੇਲ ਦਾ ਤੜਕਾ। ਦੇਖੋ ਜੀ, ਸਰੋਂ ਦੇ ਤੇਲ ਦਾ ਤੜਕਾ ਲਾਵੇ ਨਾ ਤੇ ਬਹੁਤ ਜ਼ਿਆਦਾ ਨਾ ਸਾਗ ਹੋਵੇ, ਸਬਜ਼ੀਆਂ ਹੋਵੇ ਤੇ ਟੇਸਟ ਇੰਨਾ ਜ਼ਿਆਦਾ ਬਦਲ ਜਾਂਦਾ ਨਾ। ਅਸੀਂ ਜਦੋਂ ਵੀ ਘਰ ਦੇ ਵਿੱਚ ਵੀ ਕੋਈ ਸਬਜ਼ੀ ਬਣਾਉਣੀ ਹੈ ਤੇ ਸਰੋਂ ਦਾ ਤੇਲ ਹੀ ਵਰਤਦੇ ਆ। ਤੇ ਹੁਣ ਸਰੋਂ ਦਾ ਤੇਲ ਆਪਾਂ ਨੇ ਪਾ ਦਿੱਤਾ ਤੇ ਇਹਨੂੰ ਐ ਚੰਗੀ ਤਰ੍ਹਾਂ ਨਾ ਗਰਮ ਕਰ ਲੂੰਗੇ। ਜੇ ਕੱਚਾ ਰਹਿ ਜਾਂਦਾ ਨਾ, ਫਿਰ ਉੱਪਰ ਝੱਗ ਝੱਗ ਜੀ ਆਉਣ ਲੱਗ ਜਾਂਦੀ ਆ, ਤਾਂ ਕਿ ਨਾ ਆਪਾਂ ਨੇ ਇਹਨੂੰ ਐ ਪੂਰਾ ਗਰਮ ਕਰ ਲੈਣਾ। ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਵੀ ਸਾਨੂੰ ਨਾ ਡਾਕਟਰ ਨੇ ਸਾਗ ਖਾਣਾ ਬੰਦ ਕੀਤਾ ਹੋਇਆ, ਵੀ ਅਸੀਂ ਸਾਗ ਨਹੀਂ ਖਾ ਸਕਦੇ, ਸਾਡੇ ਤੇਜ਼ਾਬ ਵੱਧਦਾ, ਐਸਿਡਿਟੀ ਹੋ ਜਾਂਦੀ ਆ। ਦੇਖੋ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਗ ਆਪਾਂ ਨੂੰ ਜ਼ਰੂਰ ਖਾਣਾ ਚਾਹੀਦਾ ਹੈ। ਸਰਦੀਆਂ ਦੇ ਵਿੱਚ ਆਪਾਂ ਨੂੰ ਮਿਲਦਾ, ਸਾਲ ਮਗਰੋਂ ਤਾਂ ਸਾਗ ਮਿਲਦਾ ਖਾਣ ਵਾਸਤੇ। ਬਿਲਕੁਲ ਨਾ ਸਾਗ ਛੱਡਿਆ ਕਰੋ, ਇਹ ਹਰੀ ਹੈਗੀ ਸਬਜ਼ੀ। ਦੇਖੋ ਜੀ, ਜੇ ਤੁਸੀਂ ਨਾ ਇਸ ਤਰ੍ਹਾਂ ਮੇਰੇ ਤਰੀਕੇ ਨਾਲ ਸਾਗ ਨੂੰ ਤੜਕਾ ਲਾ ਕੇ ਖਾਓਗੇ ਨਾ, ਤੁਸੀਂ ਜਿਵੇਂ ਥੋੜੀ ਜਿਹੀ ਇੱਕ ਕੌਲੀ ਖਾਂਦੇ ਹੁੰਦੇ, ਤੁਸੀਂ ਦੋ ਕੌਲੀਆਂ ਭਰ ਕੇ ਖਾ ਸਕਦੇ ਆ। ਬਿਲਕੁਲ ਵੀ ਇਹ ਨੁਕਸਾਨ ਨਹੀਂ ਕਰੂਗਾ ਹੈਗਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਤੁਸੀਂ ਇਸ ਤਰੀਕੇ ਨਾਲ ਇਹ ਸਾਗ ਨਾ ਤੜਕਾ ਲਾਇਓ। ਜਦੋਂ ਤੁਸੀਂ ਸਾਗ ਬਣਾਉਣੇ ਹੁੰਦੇ ਆ, ਉਹਦੇ ਵਿੱਚ ਨਾ ਇੱਕ ਚਮਚਾ ਹਲਦੀ ਦਾ ਜ਼ਰੂਰ ਪਾਇਆ ਕਰੋ। ਉਹਦੇ ਨਾਲ ਵੀ ਨਾ ਬਿਲਕੁਲ ਵੀ ਤੇਜ਼ਾਬ ਨਹੀਂ ਵੱਧਦਾ ਹੈਗਾ। ਹੁਣ ਆਪਣਾ ਤੇਲ ਹੈ ਚੰਗੀ ਤਰ੍ਹਾਂ ਗਰਮ ਹੋ ਰਿਹਾ ਹੈ। ਇਹ ਆਪਾਂ ਨੇ ਨਾ ਕੱਲ ਬਣਾਇਆ ਤਾ ਸਾਗ, ਤੇ ਹੁਣ ਆਪਾਂ ਮਾਰਨਿੰਗ ਲਾਉਣ ਲੱਗੇ ਆ ਤੜਕਾ। ਦੇਖੋ ਜੀ, ਹਲੇ ਆਪਣਾ ਤੇਲ ਨਾ ਚੰਗੀ ਤਰ੍ਹਾਂ ਨਾ ਗਰਮ ਨਹੀਂ ਹੋਇਆ ਹੈਗਾ। ਦੇਖੋ, ਉੱਪਰ ਤੇਲ ਦੇ ਨਾ ਝੱਗ ਆਉਣੀ ਆ ਹਲੇ। ਜਦੋਂ ਇਹ ਪੂਰਾ ਗਰਮ ਹੋ ਜਾਊਗਾ ਨਾ, ਉਸ ਤੇ ਮਗਰੋਂ ਫੇਰ ਆਪਾਂ ਲਸਣ, ਪਿਆਜ਼, ਅਦਰਕ, ਹਰੀ ਮਿਰਚ ਪਾਵਾਂਗੇ। ਤੇ ਹੁਣ ਆਪਣਾ ਤੇਲ ਹੋ ਗਿਆ ਹੈ ਚੰਗੀ ਤਰ੍ਹਾਂ ਗਰਮ। ਤੇ ਸਭ ਤੋਂ ਪਹਿਲਾਂ ਆਪਾਂ ਨੇ ਤੇਲ ਦੇ ਵਿੱਚ ਕੀ ਪਾਉਣਾ ਹੈ? ਸਭ ਤੋਂ ਪਹਿਲਾਂ ਆਪਾਂ ਨੇ ਪਾਉਣਾ ਇਹਦੇ ਵਿੱਚ ਅਦਰਕ, ਨਾ, ਲਸਣ ਪਾਉਣਾ, ਸੌਰੀ। ਹੁਣ ਆਪਾਂ ਨੇ ਇਹਦੇ ਵਿੱਚ ਲਸਣ ਪਾ ਦਿੱਤਾ ਹੈ ਤੇ ਇਹਨੂੰ ਨਾ ਐ ਚੰਗੀ ਤਰ੍ਹਾਂ ਨਾ, ਐ ਚੰਗੀ ਤਰ੍ਹਾਂ ਪਕਾਵਾਂਗੇ। ਇਹ ਜਿਹੜਾ ਲਸਣ ਹੁੰਦਾ ਨਾ, ਇਹਨੂੰ ਨਾ ਥੋੜਾ ਜਿਹਾ ਵੱਧੇ ਟਾਈਮ ਲੱਗਦਾ ਹੈ। ਦੇਖੋ ਜੀ, ਇਹਦੀਆਂ ਖੁਸ਼ਬੂਆਂ ਦੇਖੋ ਕਿੰਨੇ ਵਧੀਆ ਨੇ। ਇਹ ਲਸਣ ਹੁੰਦਾ ਨਾ, ਇਹ ਬਹੁਤ ਗੁਣਕਾਰੀ ਚੀਜ਼ ਹੈ ਇਹ।
ਦੇਖੋ, ਆਪਣੇ ਲਸਣ ਦਾ ਨਾ ਰੰਗ ਨਾ ਚੇਂਜ ਹੋ ਗਿਆ ਹੈ। ਉਸ ਤੇ ਮਗਰੋਂ ਆਪਾਂ ਨਾ ਇਹਦੇ ਵਿੱਚ ਹੁਣ ਅਦਰਕ ਐਡ ਕਰੂੰਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਹੁਣ ਆਪਾਂ ਨੇ ਨਾ ਇਹਨੂੰ ਨਾ ਚੰਗੀ ਤਰ੍ਹਾਂ ਨਾ, ਜਿੰਨਾ ਚਿਰ ਇਹਦਾ ਤੜਕੇ ਦਾ ਨਾ ਕਲਰ ਨਹੀਂ ਚੇਂਜ ਹੁੰਦਾ ਨਾ, ਓਨਾ ਚਿਰ ਆਪਾਂ ਇਹਨੂੰ ਪਕਾਉਨੇ ਆ। ਫੇਰ ਦੇਖਿਓ, ਸਾਗ ਇੱਕ ਨੰਬਰ ਬਣ ਕੇ ਹੋ ਜਾਣਾ ਆਪਣਾ ਤਿਆਰ। ਤੁਸੀਂ ਨਾ ਉਂਗਲੀਆਂ ਚੱਟਦੇ ਰਹਿ ਜਾਓਗੇ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਰੀ ਮਿਰਚ। ਦੇਖੋ ਜੀ, ਤੁਸੀਂ ਸਾਗ ਖਾਣ ਤੇ ਨਾ ਬਿਲਕੁਲ ਨਾ ਡਰਿਓ ਵੀ ਅਸੀਂ ਸਾਗ ਨਹੀਂ ਖਾਣਾ ਹੈਗਾ। ਤੁਸੀਂ ਇਸ ਤਰੀਕੇ ਨਾਲ ਨਾ ਸਾਗ ਨੂੰ ਤੜਕਾ ਲਾ ਕੇ ਖਾਓਗੇ ਨਾ, ਤੁਹਾਡਾ ਹੋਰ ਸਬਜ਼ੀ ਖਾਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਨਾ ਹੈਗਾ। ਹੁਣ ਤਾਂ ਜਾਂਦੀ ਵਾਰ ਦਾ ਹੀ ਸਾਗ ਆ ਤੇ ਮੇਰੀਆਂ ਭੈਣਾਂ ਨੂੰ ਜ਼ਰੂਰ ਖਾਣਾ ਚਾਹੀਦਾ ਸਾਗ। ਦੇਖੋ ਜੀ, ਜਿਹੜੀ ਆਪਾਂ ਸਾਗ ਦੇ ਵਿੱਚ ਪਾਲਕ ਪਾਉਂਦੇ ਆ, ਉਹਦੇ ਨਾਲ ਆਪਣੇ ਸਰੀਰ ਨੂੰ ਕਿੰਨੀ ਜ਼ਿਆਦਾ ਆਇਰਨ ਮਿਲਦੀ ਆ ਨਾ, ਇਹ ਆਪਣੇ ਸਰੀਰ ਵਾਸਤੇ ਬਹੁਤ ਵਧੀਆ ਹੁੰਦੀ ਹੈ। ਪਾਲਕ ਖਾਣੀ ਤਾਂ ਜ਼ਰੂਰੀ ਹੈ। ਇਹਦਾ ਧਨੀਏ ਦਾ, ਪਾਲਕ ਦਾ ਤੁਸੀਂ ਨਾ ਸੂਪ ਵੀ ਕੱਢ ਕੇ ਪੀ ਸਕਦੇ ਆ। ਹੁਣ ਆਪਣੇ ਨਾ ਪਿਆਜ਼ ਦਾ, ਲਸਣ ਦਾ, ਅਦਰਕ ਦਾ ਦੇਖੋ ਜੀ ਕਲਰ ਐਨ ਚੰਗੀ ਤਰ੍ਹਾਂ ਚੇਂਜ ਹੋ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਗ। ਹੁਣ ਆਪਾਂ ਨਾ ਸਾਗ ਐਡ ਕਰ ਦਿੰਦੇ ਇਹਦੇ ਵਿੱਚ। ਤੇ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਦੇਖੋ, ਆਪਣੇ ਤੜਕੇ ਦਾ ਦੇਖੋ ਕਿੰਨਾ ਵਧੀਆ ਕਲਰ ਆਇਆ ਹੈ। ਮੇਰੇ ਤਾਂ ਮੂੰਹ ਦੇ ਵਿੱਚ ਹੁਣੀ ਪਾਣੀ ਆਉਣ ਲੱਗ ਗਿਆ ਏ। ਤੇ ਆਪਾਂ ਨਾਲ ਪਕਾਵਾਂਗੇ ਮੱਕੀ ਦੀਆਂ ਰੋਟੀਆਂ। ਦੇਖੋ ਜੀ, ਸਾਗ ਦੇ ਨਾਲ ਮੱਕੀ ਦੀ ਰੋਟੀ ਹੋਵੇ ਨਾ ਤੇ ਸਵਾਦ ਫਿਰ ਦੁੱਗਣਾ ਵੱਧ ਜਾਂਦਾ। ਬਸ ਆਪਾਂ ਇੰਨਾ ਕੁ ਤੜਕਾਂਗੇ ਸਾਗ ਨੂੰ। ਤੇ ਹੁਣ ਆਪਾਂ ਨਾ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਨੇ ਆ।
ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਨੇ ਨਾ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਤੇ ਆਪਾਂ ਨੇ ਐਂਡ ਦੇ ਵਿੱਚ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰਨੀ ਆ। ਇਹ ਆਪਾਂ ਪਾਵਾਂਗੇ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਜਮਾ ਹੀ ਨਾ ਚੁਟਕੀ ਕੁ ਹਿੰਗ ਪਾਵਾਂਗੇ। ਹਿੰਗ ਪਾਉਣ ਦੇ ਨਾਲ ਨਾ ਸਾਗ ਹੈ ਜਿਹੜਾ ਉਹ ਇੰਨੀ ਛੇਤੀ ਹਾਜ਼ਮ ਆਊਗਾ ਨਾ, ਬਹੁਤ ਜ਼ਿਆਦਾ। ਇਹ ਵੀ ਜਦੋਂ ਵੀ ਤੜਕਾ ਲਾਉਣਾ ਨਾ ਐਂਡ ਵਿੱਚ ਤੁਸੀਂ ਜ਼ਰੂਰ ਇਹਦੇ ਵਿੱਚ ਹਿੰਗ ਪਾ ਕੇ ਖਾਇਓ, ਤੁਹਾਨੂੰ ਨਾ ਬਿਲਕੁਲ ਵੀ ਸਾਗ ਨਹੀਂ ਆ, ਤੇਜ਼ਾਬ ਨਹੀਂ ਬਣੂਗਾ, ਜਿਵੇਂ ਪੇਟ ਦੇ ਵਿੱਚ ਘਬਰਾਹਟ ਜੀ ਹੋਣ ਲੱਗ ਜਾਂਦੀ ਆ। ਇਹ ਪਾ ਕੇ ਨਾ ਤੁਸੀਂ ਜ਼ਰੂਰ ਖਾਇਓ, ਤੁਸੀਂ ਨਾ ਕੌਲੀਆਂ ਭਰ ਭਰ ਖਾਓਗੇ, ਇੰਨੇ ਜ਼ਿਆਦਾ ਸਾਗ ਨਾ ਟੇਸਟੀ ਬਣੂਗਾ ਨਾ, ਤੁਸੀਂ ਉਂਗਲੀਆਂ ਚੱਟਦੇ ਰਹਿ ਜਾਓਗੇ। ਮੇਰੇ ਤਰੀਕੇ ਨਾਲ ਨਾ ਸਾਗ ਨੂੰ ਤੜਕਾ ਲਾ ਕੇ ਜ਼ਰੂਰ ਦੇਖਣ ਮੇਰੀਆਂ ਭੈਣਾਂ। ਚਲੋ ਜੀ, ਆਪਾਂ ਨੇ ਹੁਣ ਸਾਗ ਨੂੰ ਤੜਕਾ ਲਾ ਦਿੱਤਾ ਤੇ ਆਪਾਂ ਤੁਹਾਨੂੰ ਨਾ ਨੇੜੇ ਕਰਕੇ ਵੀ ਇਹਦੀ ਲੁੱਕ ਦਿਖਾਉਣੇ ਆ। ਦੇਖੋ ਆਪਣੇ ਸਾਗ ਦੀ ਕਿੰਨੀ ਵਧੀਆ ਲੁੱਕ ਆਈ ਆ ਤੜਕਾ ਲਾ ਕੇ। ਜਦੋਂ ਵੀ ਅਸੀਂ ਘਰ ਦੇ ਵਿੱਚ ਸਾਗ ਨੂੰ ਤੜਕਾ ਲਾਉਣੇ ਨਾ, ਇਸ ਤਰ੍ਹਾਂ ਹੀ ਸਾਗ ਨੂੰ ਤੜਕਾ ਲਾ ਕੇ ਖਾਂਦੇ ਆ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਸਾਗ। ਚਲੋ ਜੀ, ਹੁਣ ਆਪਾਂ ਨੇ ਸਾਗ ਨੂੰ ਤੜਕਾ ਲਾ ਦਿੱਤਾ ਏ। ਤੇ ਆਪਾਂ ਨੇ ਹੁਣ ਸਾਗ ਨੂੰ ਤੜਕਾ ਲਾ ਦਿੱਤਾ ਹੈ ਤੇ ਹੁਣ ਆਪਾਂ ਵੀਡੀਓ the and ਹੁਣ ਇੱਥੇ ਹੀ ਕਰਦੇ ਆ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਕਈ ਦਿਨਾਂ ਤੋਂ ਮੇਰੀ ਭੈਣਾਂ ਦੀ ਡਿਮਾਂਡ ਸੀ, ਦੀਦੀ ਤੁਸੀਂ ਚੁੱਲ੍ਹੇ ਤੇ ਸਾਗ ਕਿਉਂ ਨਹੀਂ ਬਣਾਉਂਦੇ ਹੈਗੇ? ਦੇਖੋ ਜੀ, ਸਾਨੂੰ ਬਿਲਕੁਲ ਵੀ ਹਲੇ ਟਾਈਮ ਨਹੀਂ ਲੱਗਿਆ ਹੈਗਾ। ਜਿੱਦਣ ਆਪਾਂ ਸਾਗ ਬਣਾਵਾਂਗੇ ਨਾ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਆਪਾਂ ਚੁੱਲ੍ਹੇ ਤੇ ਸਾਗ ਬਣਾਵਾਂਗੇ ਦੇਸੀ ਤਰੀਕੇ ਨਾਲ, ਤੁਹਾਨੂੰ ਆਪਾਂ ਲਿਆਉਂਦੇ ਵੀ ਦਿਖਾਵਾਂਗੇ, ਮੈਂ ਬਣਾਉਂਦੇ ਵੀ ਦਿਖਾਵਾਂਗੇ ਤੇ ਮੈਂ ਆਪਣੀ ਭੈਣਾਂ ਦੀ ਡਿਮਾਂਡ ਜ਼ਰੂਰ ਪੂਰੀ ਕਰੂੰਗੀ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।